ਇੱਧਰ ਤੇ ਸਾਈਡ ਹੋ ਜਾਓ ਥੋੜਾ ਜਿਹਾ। ਭਾਈ ਸਾਹਿਬ, ਤੁਹਾਡੀ ਤਾਂ ਦੂਰ ਤੇ ਵੀ ਬਣ ਜੂਗੀ ਨਾ, ਅੱਗੇ ਨਾ ਖੜੋ ਉਹਨਾਂ ਦੇ ਪਲੀਜ਼, ਪਿੱਛੇ ਹੋ ਥੋੜਾ ਜਿਹਾ।
ਨਹੀਂ ਨਹੀਂ, ਸਾਰਾ ਵੀਡੀਓ ਤਾਂ ਬਣਾ ਮੈਂ।
ਪਿੱਛੇ ਹੋ ਨਾ, ਮੈਂ ਜ਼ਿਆਦਾ ਕਰਾਉਣਾ ਸੀ।
ਚਲੋ ਮੈਡਮ।
ਬਸ ਹੋ ਗਿਆ।
ਬੋਲ ਸ਼੍ਰੀ ਰਾਮਚੰਦਰ ਮਹਾਰਾਜ ਕੀ।
ਸਾਡੇ ਨਾਲ ਦੋ ਕਰੋੜ ਨੌਕਰੀ ਹਰ ਸਾਲ ਦੇਣ ਦੀ ਸਾਡੇ ਬੱਚਿਆਂ ਨੂੰ, ਨੌਜਵਾਨ ਬੱਚਿਆਂ ਨੂੰ, ਜਿਹੜੇ ਸਾਡੇ ਬੱਚੇ ਬਾਹਰ ਨੂੰ ਵਿਦੇਸ਼ਾਂ ਨੂੰ ਜਾ ਰਹੇ ਨੇ। ਪੰਜਾਬ ਚੋਂ ਵੀ ਦੋ ਢਾਈ ਲੱਖ ਬੱਚਾ ਹਰ ਸਾਲ ਬਾਹਰਲੀਆਂ ਕੰਟਰੀਆਂ ਵਿੱਚ ਜਾ ਰਿਹਾ। ਪਹਿਲਾਂ ਜਿਹੜੇ ਬੱਚੇ ਸਾਡੇ ਬਾਹਰ ਜਾਂਦੇ ਸੀ, ਬਾਹਰੋਂ ਪੈਸੇ ਕਮਾ ਕੇ ਇੰਡੀਆ ਵਿੱਚ ਭੇਜਦੇ ਸੀ। ਹੁਣ ਫਰਕ ਇਹ ਆ ਗਿਆ, ਜਿਹੜੇ ਬੱਚੇ ਸਾਡੇ ਬਾਹਰ ਨੂੰ ਜਾਂਦੇ ਆ, ਉਹ ਇੱਥੇ ਆਪਦੇ ਮਾਂ-ਬਾਪ ਜਦੋਂ ਦੇਖਦੇ ਆ ਵੀ ਰੋਂਦੇ ਆ, ਤਾਂ ਇੱਥੋਂ ਸਮਾਨ ਵੇਚ ਕੇ ਉਹ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਦੇ ਕੇ ਪਹਿਲਾਂ ਜਾਂਦੇ ਆ ਤੇ ਬਾਅਦ 'ਚ ਪੈਸੇ ਉੱਧਰ ਨੂੰ ਹੋਰ ਮੰਗਾਉਂਦੇ ਆ। ਕਹਿਣ ਦਾ ਭਾਵ ਪੰਜਾਬ ਦੇ ਨਾਲ, ਸਾਡੇ ਹਿੰਦੁਸਤਾਨ ਦੇ ਨਾਲ ਇਹ ਧੱਕਾ ਜਿਹੜਾ ਸਾਡੇ ਬੱਚਿਆਂ ਨੂੰ ਨੌਕਰੀ ਦੇ ਬਾਰੇ ਕਿਹਾ ਗਿਆ ਸੀ, ਪਕਾਇਆ ਗਿਆ ਸੀ, ਉਹ ਵੀ ਤੁਹਾਡੇ ਸਾਹਮਣੇ ਹੈ। ਇਸੇ ਤਰ੍ਹਾਂ ਪੰਜਾਬ ਦੀ ਸਰਕਾਰ ਦਾ, ਮੇਰੀਆਂ ਬੀਬੀਆਂ ਭੈਣਾਂ ਬੈਠੀਆਂ ਨੇ, ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਨਾ ਹਜ਼ਾਰ ਰੁਪਈਆ ਨਾ ਨੌਕਰੀ। ਬਾਕੀ ਆਪਾਂ ਰੋਜ਼ ਪੰਜਾਬ ਦੇ ਹਾਲਾਤ ਦੇਖਦੇ ਨੇ, ਕੋਈ ਦੁਕਾਨ ਤੇ ਬੈਠਾ ਮਰਡਰ ਹੋ ਰਿਹਾ, ਕੋਈ ਘਰ ਤੋਂ ਸਾਡੀ ਧੀ ਭੈਣ ਨਿਕਲੀ ਜਾ ਰਹੀ ਹੈ, ਉਹਦੀ ਚੈਨੀ ਤੋੜੀ ਜਾਂਦੀ ਹੈ, ਉਹਦੇ ਗਲ ਚੋਂ ਕਾਂਟੇ ਤੋੜੇ ਜਾਂਦੇ ਆ। ਇਹ ਪੰਜਾਬ ਦੇ ਹਾਲਤ ਹੈ।
ਤੇ ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਵਾਅਦਾ ਕਰਦਾ, ਮੈਂ ਮੈਂ ਉਹਨਾਂ ਨੂੰ ਵਾਅਦਾ ਕਰਦਾ ਤੁਹਾਡੇ ਮਾਧਿਅਮ ਰਾਹੀਂ, ਮੈਂ ਸਿੰਗਲਾ ਸਾਹਿਬ ਨੂੰ ਦੋ ਦਿਨ ਪਹਿਲਾਂ ਹੀ ਟਿਕਟ ਦੇਣ ਤੋਂ ਦਿੱਲੀ ਮਿਲਿਆ ਸੀਗਾ ਜੀ। ਮੈਂ ਕਿਹਾ ਸਰ, ਅਸੀਂ ਉੱਥੇ ਜਾ ਕੇ ਚੰਗੀ ਤਰ੍ਹਾਂ ਮਿਹਨਤ ਕਰਾਂਗੇ, ਪਰ ਮੈਂ ਮੇਰਾ ਇੱਕ ਵਾਰ ਤੁਸੀਂ ਵੀ ਇਹਨਾਂ ਨੂੰ ਇੱਕ ਵਾਅਦਾ ਕਰਕੇ ਜਾਇਓ ਕਿ ਖਰੜ ਇੱਕ ਦਫ਼ਤਰ ਖੋਲਾਂਗੇ ਤੇ ਸਾਰਿਆਂ ਕੋਲ ਸਾਡੇ ਮੇਰੇ ਦਾ ਮਾਨ ਸਨਮਾਨ ਹੀ ਹੈ, ਇਹਨਾਂ ਨੂੰ ਸਾਰਿਆਂ ਨੂੰ ਤੁਹਾਨੂੰ ਇੱਕ ਨੰਬਰ ਮੈਡਮ ਦਾ ਮਿਲੂਗਾ ਇੱਥੇ, ਜਦੋਂ ਵੀ ਅੱਧੀ ਰਾਤ ਨੂੰ ਚਾਹੇ ਫੋਨ ਕਰਿਓ, ਇਹ ਤੁਹਾਡਾ ਫੋਨ ਚੱਕਣਗੇ, ਸਾਰਾ ਕੁਝ ਹੋਊਗਾ। ਤੇ ਆਪਾਂ ਇੱਕ ਮੂਹਰਲੀ ਸੋਚ ਵਾਲਾ ਬੰਦਾ ਆਪਣੇ ਹਲਕੇ 'ਚ ਲੈ ਕੇ ਆਈਏ ਤੇ ਕਾਂਗਰਸ ਪਾਰਟੀ ਨੂੰ, ਸੰਵਿਧਾਨ ਨੂੰ, ਆਉਣ ਵਾਲੀ ਪੀੜ੍ਹੀ ਨੂੰ, ਜਿਹੜਾ ਡਿਕਟੇਟਰ ਮੋਦੀ ਸਾਹਿਬ ਬਣ ਚੁੱਕੇ ਨੇ, ਉਹਨਾਂ ਨੂੰ ਢਾਉਣ ਦੀ ਲੜਾਈ ਅੱਜ ਤੁਸੀਂ ਉਹਦੇ ਦਫ਼ਤਰ 'ਚ ਬੈਠੇ ਹੋ। ਇੱਕ ਜ਼ੋਰਦਾਰ ਤਾਲੀ ਆਪਣੇ ਵਾਸਤੇ ਮਾਰਿਓ।
सिंगला जी पहले एमपी थे और एमएलए भी रहे हैं और इतनी डेवलपमेंट ਕੀਤੀ ਹੈ ਕਿ ਰੋਡਸ, रोड्स भी बनाए हैं, sewerage, light, hospital, cancer hospital और पी जी आई, काफी डेवलपमेंट की है। बट मैं वादा करती हूँ, उस संगरूर से भी ज्यादा यहाँ डेवलपमेंट करेंगे। बस मुझे चाहिए कि आप लोग मेरा साथ दीजिए और सपोर्ट कीजिए कि मैं यहाँ से जीतूं। आप सबका धन्यवाद भी करती हूँ, प्रेस भाइयों का भी धन्यवाद करती हूँ। प्लीज आप लोग लंगर छक के भी जाना है, प्लीज रोड और सपोर्ट कीजिए।
ਉਹ ਜਿਹੜਾ ਸੋਹਾਣੀ ਪੁਲ ਦੀ ਗੱਲ ਕਰ ਲਓ, ਚਾਹੇ ਸ਼ਾਮੀਪੁਰ ਪੁਲ ਦੀ ਗੱਲ ਕਰ ਲਓ, ਚਾਹੇ ਤੀੜੇ ਪੁਲ ਦੀ ਗੱਲ ਕਰ ਲਓ। ਤੀੜੇ ਜਿੱਥੇ ਪਿਛਲੇ ਸਾਲ ਸਾਡੇ ਤਿੰਨ ਜਵਾਕ, ਸ਼ਹਿਰ ਦੇ ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀ, ਤਿੰਨ ਜਵਾਕ ਸਾਡੇ ਹੜ੍ਹ 'ਚ ਖੜੇ ਸੀਗੇ, ਉੱਥੇ ਵੀ ਉਹਨਾਂ ਨੇ ਪੁਲ ਤਕਰੀਬਨ ਬਣ ਕੇ ਤਿਆਰ ਹੋ ਚੁੱਕਿਆ। ਇਹ ਤਿੰਨ ਪੁਲ ਵੀ ਦਿੱਤੇ ਉਹਨਾਂ ਨੇ, ਸੜਕਾਂ ਦੇ ਨਾਲ ਨਾਲ ਸਾਨੂੰ ਪੁਲ ਵੀ ਦਿੱਤੇ। ਸਾਡੇ ਕੋਲ ਮੌਕਾ ਏ ਉਹਨਾਂ ਦੇ ਕਰੇ ਹੋਏ ਕੰਮਾਂ ਦਾ, ਜੋ ਸਾਡੇ ਉਹਨਾਂ ਨੇ ਕੀਤਾ ਏ ਐਜ ਏ ਪੀਡਬਲਯੂਡੀ ਮਿਨਿਸਟਰ ਜਾਂ ਸਿੱਖਿਆ ਮੰਤਰੀ ਬਣ ਕੇ, ਹੁਣ ਮੁੱਲ ਮੋੜਨ ਦਾ। ਤੇ ਬੇਨਤੀ ਕਰੂੰਗਾ ਕਿ ਸਾਰੇ ਆਪਣੇ ਪਤਰੇਵੇ ਕੀ ਕੰਮ ਕਰ ਭੁਲਾ ਕੇ ਆ ਚੌਦਾਂ ਪੰਦਰਾਂ ਦਿਨ ਕਿਰਪਾ ਕਰਕੇ ਸਿੰਗਲਾ ਜੀ ਨੂੰ ਦੇ ਦਿਓ, ਤਾਂ ਕਿ ਅਸੀਂ ਉਮੀਦ ਕਰ ਸਕੀਏ ਕਿ ਸਾਡਾ ਐਮਪੀ ਸੰਗਰੂਰ ਆ ਕੇ ਇੱਥੇ ਵੀ ਸਾਡੇ ਕੰਮ ਕਰੇ।
ਧੰਨਵਾਦ ਕਰਦੇ ਹਾਂ। ਮਦਨ ਲਾਲ ਜੀ ਮੱਟੂ ਜੀ ਆਏ ਆਪਣੇ ਸਾਥੀਆਂ ਸਮੇਤ, ਉਹ ਵੀ ਅਹ, ਆਪਣਾ ਸਨੀ ਕਲੇਬ ਤੋਂ ਜੀ।
ਕਲਿੱਕ ਕਰ।
ਸਤਿਕਾਰਯੋਗ ਸਾਡੇ।
India Crime News, जुल्म के खिलाफ जंग। आप देख रहे हैं India Crime News.